ਸਰਦਾਰ ਊਧਮ ਸਿੰਘ ਦਾ ਸ਼ਹਿਰ ਹੈ ਸੁਨਾਮ, ਜਿੱਥੇ ਮੈਂ ਬੜੀ ਕਿਸਮਤ ਵਾਲਾ ਕਿ ਅੱਜ ਮੈਂ ਇੱਥੇ ਪਹੁੰਚਿਆ ਤੇ ਇੱਥੇ ਮੈਂ ਇੱਥੋਂ ਦੇ ਬੜੀਆਂ ਪ੍ਰਸਿੱਧ ਹਸਤੀਆਂ ਨੂੰ ਮਿਲ ਰਿਹਾ ਜੀ। ਅਸੀਂ ਗਾਇਕ ਸੁਲੱਖਣ ਸਿੰਘ ਜੀ ਨਿਰਾਲਾ ਸਾਹਿਬ, ਉਹਨਾਂ ਨੂੰ ਵੀ ਮਿਲੇ ਹਾਂ। ਉਹਨਾਂ ਦੇ ਇਲਾਵਾ ਮੈਂ ਤੁਹਾਨੂੰ ਅੱਜ ਇੱਕ ਉਸ ਇਨਸਾਨ ਨੂੰ ਮਿਲਾਉਣ ਲੱਗਾ ਜਿਨ੍ਹਾਂ ਦਾ ਬਹੁਤ ਲੰਮਾ ਇਸ ਲਾਈਨ ਦੇ ਵਿੱਚ, ਜਿਨ੍ਹਾਂ ਨੇ ਲੰਬੀ ਪਾਰੀ ਖੇਡੀ ਹੈ। ਉਹ ਇੱਕ ਗੀਤਕਾਰ ਵੀ ਨੇ ਔਰ ਗੀਤਕਾਰ ਦੇ ਨਾਲ ਨਾਲ ਇੱਕ ਬਹੁਤ ਪੁਰਾਣੇ ਇਲੈਕਟ੍ਰੋਨਿਕਸ ਦੇ ਮਕੈਨਿਕ ਨੇ, ਜਿਹੜੇ ਟਿਊਬਾਂ ਵਾਲੇ ਰੇਡੀਓ ਦੇ ਟਾਈਮ ਤੋਂ ਲੈ ਕੇ ਰਿਪੇਅਰ ਕਰਦੇ ਕਰਦੇ ਅੱਜ ਦੀਆਂ ਜਿਹੜੇ ਚਿੱਪ ਵਾਲੀਆਂ LED ਆ ਗਈਆਂ, ਉੱਥੋਂ ਤੱਕ ਵੀ ਕੰਮ ਕਰ ਰਹੇ ਨੇ। ਬੜੇ ਤੰਦਰੁਸਤ ਨੇ, ਅੱਜ ਵੀ ਬਿਲਕੁਲ ਜਵਾਨ ਹੱਟੇ ਕੱਟੇ ਨੇ। ਸਿਹਤ ਦਾ ਰਾਜ ਵੀ ਉਹਨਾਂ ਨੂੰ ਪੁੱਛਾਂਗੇ, ਉਹਨਾਂ ਦੀ ਗੀਤਕਾਰੀ ਬਾਰੇ ਵੀ ਗੱਲ ਕਰਾਂਗੇ। ਤੇ ਮੈਂ ਤੁਹਾਨੂੰ ਬੁਲਾਉਣਾ ਜੀ ਰਜਿੰਦਰ Raj Sunami ਜੀ ਨੂੰ। ਭਾਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਜੀ ਠੀਕ ਠਾਕ ਹੋ?
ਹਾਂਜੀ, ਠੀਕ ਠਾਕ।
ਸਾਡੇ ਪ੍ਰੋਗਰਾਮ Heere punjab de ਵਿੱਚ ਤੁਹਾਡਾ ਹਾਰਦਿਕ ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ।
ਦੋਸਤੋ, ਇੱਕ ਗੀਤ ਬਹੁਤ ਹੀ ਪ੍ਰਸਿੱਧ ਹੋਇਆ ਸੀਗਾ, budhra na jani patt du chugath ਨੀ। ਉਹ ਗੀਤ dari ram lakhia ਤੇ bimla ਰਾਣੀ ਜੀ ਦੀ ਆਵਾਜ਼ ਦੇ ਵਿੱਚ ਸੀਗਾ, ਹਨਾ?
ਆਵਾਜ਼ ਚ ਹੋਇਆ ਸੀ।
ਉਹ ਗੀਤ ਭਾਜੀ ਦਾ ਲਿਖਿਆ ਹੋਇਆ ਸੀਗਾ, ਬਹੁਤ ਪੁਰਾਣਾ ਗੀਤ, ਜਦੋਂ ਤਵਿਆਂ ਦੇ ਦੌਰ ਦੀ ਗੱਲ ਹੈ। ਉਸ ਗੀਤ ਦੇ ਗੀਤਕਾਰ ਨੇ। ਉਹਦੇ ਇਲਾਵਾ ਬਹੁਤ ਧਾਰਮਿਕ ਗੀਤ ਜਿਹੜੇ ਇਹਨਾਂ ਨੇ ਲਿਖੇ ਨੇ ਬੇਅੰਤ। ਆਮ ਸਪੀਕਰਾਂ ਦੇ ਵਿੱਚ ਇੱਕ ਗੀਤ ਬਹੁਤ ਅਸੀਂ ਗੁਰਦੁਆਰਿਆਂ ਦੇ ਵਿੱਚ ਸੁਣਦੇ ਸੀ, ਬੰਦਿਆ ਕੀ ਖੱਟਿਆ ਤੂੰ ਸੰਸਾਰ ਤੋਂ, dari ram lakhia ਜੀ ਦੀ ਆਵਾਜ਼ ਦੇ ਵਿੱਚ ਜਿਹੜਾ ਧਾਰਮਿਕ ਗੀਤ ਸੀਗਾ, ਉਹ ਗੀਤ ਵੀ ਭਾਜੀ ਦਾ ਲਿਖਿਆ ਹੋਇਆ।
ਰਾਜ ਰਾਮ ਨਾਮ ਗਾ ਕੇ ਸੂਰ ਰੱਬ ਨਾਲ ਲਾ ਕੇ, ਪਾਪ ਦਿਲ ਚੋਂ ਭੁਲਾ ਕੇ, ਦਾਰੀ ਬਚ ਮਾਰ ਤੋਂ। ਬੰਦਿਆ ਕੀ ਖੱਟਿਆ ਤੂੰ ਸੰਸਾਰ ਚੋਂ, ਬੰਦਿਆ ਕੀ ਖੱਟਿਆ ਤੂੰ ਸੰਸਾਰ ਚੋਂ। ਜੀ ਤਾਂ ਕਰਦਾ Raj Sunami ਛੱਡ ਜਾ ਦੁਨੀਆ ਤੇਰੀ, ਯਾਰੀ ਧੋਖੇ ਲੁੱਟ ਮਾਰ ਤੇ ਵਧ ਗਈ ਹੇਰਾ ਫੇਰੀ। ਦਾਰੀ ਮਿੱਟਦੀ ਨਾ ਮੱਥੇ ਦੀ ਜੋ ਲਿਖੀ ਹੈ, ਭਰਮਾਂ ਚ ਪੈ ਗਈ ਦੁਨੀਆ। ਅੱਲਾ ਵਾਹਿਗੁਰੂ ਰਾਮ ਨਾਮ ਇੱਕ ਹੈ, ਭਰਮਾਂ ਚ ਪੈ ਗਈ ਦੁਨੀਆ। ਤੂੰ ਰਿਸ਼ਤਾ ਲਿਆ ਦੇ ਭਾਬੀ ਛੋਟੇ ਦਿਓਰ ਨੂੰ, ਰਿਸ਼ਤਾ ਲਿਆ ਦੇ ਭਾਬੀ ਛੋਟੇ ਦਿਓਰ ਨੂੰ।
ਜਿੰਨਾ ਚਿਰ ਮੇਰਾ ਨੀ ਤੂੰ ਚਿੱਤ ਠਰਦਾ, ਕੱਖ ਕੀ ਕਰਾਵਾਂ ਨਹੀਂ ਤੂੰ ਮੁੱਲ ਤਰਦਾ, ਕੱਖ ਕੀ ਕਰਾਵਾਂ ਨਹੀਂ ਤੂੰ ਮੁੱਲ ਤਰਦਾ।
budhra na jani patt du chugath ਨੀ।
ਤੇਰੇ muk gya tilan chon tel ਬਾਬਿਆ।
ਔਰ ਇਸ ਵੇਲੇ ਵੀ ਬੈਠੇ ਨੇ, ਦੇਖੋ ਤੁਹਾਨੂੰ ਹੀ ਉਹਨਾਂ ਦੀ ਸਿਹਤ ਦਾ ਵੀ ਅੰਦਾਜ਼ਾ ਲਾਓ ਕਿਵੇਂ ਰਿਸ਼ਟ ਪੁਸ਼ਟ ਸਲਿਮ ਤੰਦਰੁਸਤ। ਤੇ ਭਾਜੀ ਗੱਲ ਜੇ ਕਰੀਏ ਤੁਹਾਡੀ ਸ਼ੁਰੂਆਤ ਤੋਂ, ਕਿ ਤੁਹਾਡਾ ਮਤਲਬ ਤੁਸੀਂ ਇੱਥੋਂ ਸੁਨਾਮ ਦੇ ਹੀ ਰਹਿਣ ਵਾਲੇ ਹੋ ਕਿ ਜਾਂ ਲਾਗੇ ਛਾਗੇ ਕੋਈ ਪਿੰਡ ਸੀ ਤੁਹਾਡਾ?
ਹਾਂਜੀ। ਨਹੀਂ, ਵੈਸੇ ਸਾਡਾ ਪਿੱਛਾ ਪਿੰਡ ਸਕਰੌਦੀ ਹੈ ਜੀ, ਭਵਾਨੀਗੜ੍ਹ ਤੋਂ 8 ਕਿਲੋਮੀਟਰ।
ਸਕਰੌਦੀ, ਮਤਲਬ ਇੱਥੇ ਸੰਗਰੂਰ ਜ਼ਿਲ੍ਹੇ 'ਚ ਹੀ। ਅੱਛਾ ਠੀਕ ਹੈ ਜੀ, ਸਕਰੌਦੀ, ਠੀਕ ਹੈ।
ਹਾਂਜੀ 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 ਹਾਂਜੀ
ਤੇ ਫਿਰ ਇਹ ਜਿਹੜਾ ਤੁਸੀਂ ਇੱਥੇ ਬਾਅਦ 'ਚ ਸ਼ਿਫਟ ਹੋਏ ਹੋ ਸੁਨਾਮ ਹੈ
ਹਾਂਜੀ। ਉਹ ਪਾਪਾ ਜੀ ਸਰਵਿਸ ਕਰਦੇ ਸੀ ਜੀ, ਪੁਲਿਸ 'ਚ ਸੀਗੇ, ਉਹ ਸਬ ਇੰਸਪੈਕਟਰ ਤੱਕ ਪਹੁੰਚ ਕੇ ਰਿਟਾਇਰ ਹੋਏ ਸੀ।
ਜੀ? ਠੀਕ ਹੈ, ਠੀਕ ਹੈ। ਅੱਛਾ, ਤੇ ਉਹ ਉਸ ਦੇ ਚੱਕਰ ਦੇ ਵਿੱਚ ਇੱਥੇ ਚਲੇ ਗਏ।
ਹਾਂਜੀ ਹਾਂਜੀ। ਸਾਨੂੰ
ਤੇ ਭਾਜੀ, ਜੇ ਤੁਹਾਡੀ ਸਿਹਤ ਔਰ ਤੁਹਾਡੀ ਆਪਾਂ ਦੁਕਾਨ ਵੀ ਜਿਵੇਂ ਦੇਖੀ ਆ, ਤੇ ਫਿਰ ਕੰਮ ਕਿਹੜੀ ਲਗਨ ਦੇ ਨਾਲ ਕਰ ਰਹੇ ਹੋ, ਤੁਹਾਡੀ ਏਜ ਦੇ ਹਿਸਾਬ ਦੇ ਨਾਲ ਜਿਹੜੀਆਂ ਤੁਸੀਂ ਗੱਲਾਂ ਦੱਸੀਆਂ ਨੇ ਉਹਦੇ ਹਿਸਾਬ ਨਾਲ ਮੈਂ ਕਹਿ ਰਿਹਾ, ਵੈਸੇ ਤੁਹਾਡਾ ਚਿਹਰਾ ਦੇਖ ਕੇ ਨਹੀਂ ਲੱਗਦਾ ਕਿ ਤੁਹਾਡੀ ਏਜ ਕਿੰਨੀ ਕੁ ਹੋਊਗੀ, ਹਨਾ? ਤੇ ਜੇ ਅਸੀਂ ਇਹ ਸਵਾਲ ਕਰ ਹੀ ਲਈਏ ਕਿ ਭਾਜੀ ਕਿੰਨੀ ਕੁ ਏਜ ਹੋ ਗਈ ਤੁਹਾਡੀ, ਤੁਹਾਨੂੰ ਬੁਰਾ ਤਾਂ ਨਹੀਂ ਲੱਗੂ?
ਨਹੀਂ, ਇਹਦੀ 'ਚ ਗੱਲ ਹੈ ਜੀ, ਇਹ ਤਾਂ ਹੋਣੇ ਹੋਏ 69 ਹੀ ਰਹੇ, 69 ਸਾਲ।
ਹਾਂ, 69 ਇਅਰ ਲੱਗ ਰਹੇ ਤੁਹਾਨੂੰ, ਚਿਹਰਾ ਦੇਖ ਕੇ ਲੱਗ ਰਿਹਾ ਜੀ ਕਿ 69 ਸਾਲ ਦੇ ਹੋਣਗੇ। ਔਰ ਭਰੀ ਜਵਾਨੀ ਦੇ ਵਿੱਚ, ਜਿਵੇਂ ਮੈਂ ਤੁਹਾਨੂੰ ਸ਼ੁਰੂ ਦੇ ਵਿੱਚ ਵੀ ਦੱਸ ਦਿੱਤਾ ਜੀ, ਜਦੋਂ ਟਿਊਬਾਂ ਵਾਲੇ ਰੇਡੀਓ ਤੇ ਟੈਲੀਵਿਜ਼ਨ ਹੁੰਦੇ ਸੀਗੇ, ਉਹਦੇ ਬਾਅਦ ਟਰਾਂਜ਼ਿਸਟਰ ਦੀ ਕਾਢ ਹੋਈ, ਉਹਦੇ ਬਾਅਦ
ਆਈਸੀ ਇੰਟਰਗ੍ਰੇਟਰ ਸਰ।
ਆਈਸੀ ਦੀ, ਉਹਦੇ ਬਾਅਦ ਚ ਪੰਜ, ਇਹ ਬਹੁਤ ਹੁਣ ਤੱਕ ਕਲਰ ਟੀਵੀ ਬਹੁਤ ਬਾਅਦ ਚ ਆਏ, ਹਨਾ?
ਹਾਂਜੀ।
ਪਹਿਲਾਂ ਰੇਡੀਓ ਮੇਰੇ ਖਿਆਲ ਭਾਜੀ ਟੀਵੀ ਤੋਂ ਪਹਿਲਾਂ ਰੇਡੀਓ ਆਏ, ਹਨਾ? ਤੇ ਤੁਸੀਂ ਉਸ ਦੌਰ ਦੇ ਵਿੱਚ।
ਹਾਂਜੀ, ਰੇਡੀਓ ਪਹਿਲਾਂ ਆਇਆ। ਹਾਂਜੀ।
ਅੱਛਾ, ਇਹਨਾਂ ਦੇ ਗੀਤਕਾਰੀ ਦੀ ਗੱਲ ਵੀ ਆਪਾਂ ਕਰਦੇ ਹਾਂ। ਗੀਤਕਾਰੀ ਤੋਂ ਪਹਿਲਾਂ ਭਾਜੀ ਮੈਂ ਤੁਹਾਡੇ ਇਸ ਕਿੱਤੇ, ਕਿਉਂਕਿ ਮੇਰਾ ਵੀ ਬੜਾ ਇੰਟਰਸਟ ਆ ਇਹਦੇ ਵਿੱਚ, ਇਲੈਕਟ੍ਰੋਨਿਕਸ ਦੇ ਵਿੱਚ ਮੇਰਾ ਵੀ ਬੜਾ ਇੰਟਰਸਟ ਆ।
ਅੱਛਾ ਜੀ।
ਇਹ ਕਿਹੜੀ ਸੰਨ ਦੀ ਗੱਲ ਆ ਜਦੋਂ ਤੁਸੀਂ ਇਹ ਕੰਮ ਸਿੱਖਣਾ ਸ਼ੁਰੂ ਕੀਤਾ ਇਲੈਕਟ੍ਰੋਨਿਕਸ ਦਾ?
ਸਟਾਰਟਿੰਗ ਦੇ ਵਿੱਚ ਜੀ ਮੈਂ ਪ੍ਰੈਪ ਤੋਂ ਬਾਅਦ ਬਠਿੰਡੇ ਰਜਿੰਦਰਾ 'ਚ ਪ੍ਰੈਪ ਕਰੀ ਸੀ।
ਅੱਛਾ ਜੀ।
ਉਸ ਤੋਂ ਬਾਅਦ ਯਾਨੀ ਇੱਥੇ ਮਾਮਾ ਜੀ ਰਹਿੰਦੇ ਸੀ ਮੇਰੇ।
ਅੱਛਾ, ਸੁਨਾਮ ਜੀ।
ਹਾਂਜੀ ਹਾਂਜੀ, ਉਰੇ ਮੈंने ITI ਕਰੀ, ਰੇਡੀਓ ਐਂਡ ਟੀਵੀ।
ਅੱਛਾ ਜੀ, ਰੇਡੀਓ ਐਂਡ ਟੀਵੀ the ITI ਕਰੀ ਹੈ। ਜੇ ਸੰਨ ਪੁੱਛੀਏ?
1973 75, 1973 ਤੋਂ 75, 2 ਸਾਲ ਦੀ ITI ਸੀ।
ਹਾਂਜੀ, 1973 ਤੋਂ 75, ਜਦੋਂ ਕਿ ਜੇ ਸਾਡੇ ਜਨਮ ਤੋਂ ਪਹਿਲਾਂ ਦੀਆਂ ਗੱਲਾਂ, ਉਦੋਂ ਇਹਨਾਂ ਨੇ ITI ਕਰ ਲਈ ਸੀ ਜੀ ਰੇਡੀਓ ਐਂਡ ਟੀਵੀ ਦੀ। ਵਾਹ ਜੀ ਵਾਹ।
ਹਾਂਜੀ ਹਾਂਜੀ
ਤੇ ਫਿਰ ਥੋੜਾ ਪ੍ਰੈਕਟੀਕਲੀ ਵੀ ਸਿੱਖਿਆ ਇਹਦੇ ਬਾਰੇ ਤੁਸੀਂ ਕਿਤੋਂ ਇੱਧਰ ਉੱਧਰੋਂ ਕਹਿ ਰਹੇ?
ਹਾਂਜੀ ਹਾਂਜੀ।
ਅੱਛਾ ਜੀ।
ਪਹਿਲਾਂ ਥੋੜ੍ਹੀ ਦੇਰ ਮੈਂ ਲੁਧਿਆਣੇ ਇੱਕ ਮਹੀਨੇ ਕੁ ਲਈ ਗਿਆ, ਜਾਣੀ ਉਹਨਾਂ ਨੂੰ ਕਹਿੰਦੇ ਸੀ ਵੀ ਅਸੀਂ ਤੁਹਾਨੂੰ ਟੀਵੀ ਦਾ ਕੰਮ ਸਿਖਾਵਾਂਗੇ।
ਅੱਛਾ ਜੀ। ਅੱਛਾ ਜੀ।
ਅਤੇ ਐਕਚੁਅਲੀ ਜਦੋਂ ਉੱਥੇ ਜਾ ਕੇ ਮੈਂ ਦੇਖਿਆ, ਜਾਣੀ ਮੈਂ ਬਿਸਤਰਾ ਵਗੈਰਾ ਉੱਥੇ ਹੀ ਰਹਿਣ ਲੱਗ ਗਿਆ ਸੀ ਅਤੇ ਉਹਨਾਂ ਦੇ ਘਰ ਹੀ, ਅਤੇ ਉਹਨਾਂ ਦਾ ਸਿਰਫ ਰੇਡੀਓ ਦਾ ਕੰਮ ਸੀ, ਟੀਵੀ ਵਗੈਰਾ ਦਾ ਕੋਈ ਨਹੀਂ ਸੀ।
ਅੱਛਾ ਜੀ। ਅੱਛਾ
ਜਾਣੀ ਮੈਂ 25 ਕੁ ਦਿਨ ਉੱਥੇ ਰਿਹਾ, ਉਸ ਤੋਂ ਬਾਅਦ ਮੈਂ ਉੱਥੋਂ ਛੱਡ ਕੇ ਇੱਥੇ ਆ ਗਿਆ।
ਜੀ। ਲੁਧਿਆਣੇ ਕਿੰਨਾ ਕੋਲ ਸੀਗੇ?
ਸੰਗੀਤ ਸਿਨੇਮੇ ਦੇ ਕੋਲ ਉਹ ਸੀਗਾ, ਹਾਂ, ਦੁਕਾਨ ਸੀ ਉਹਨਾਂ ਦੀ।
ਅੱਛਾ, ਸੰਗੀਤ ਸਿਨੇਮੇ ਦੇ ਕੋਲੇ ਕੋਈ ਦੁਕਾਨ ਸੀ।
ਹਾਂਜੀ ਹਾਂਜੀ
ਠੀਕ ਹੈ, ਠੀਕ ਹੈ ਜੀ। ਅੱਛਾ, 73 ਤੋਂ 75 ਤੱਕ ITI ਕਰਕੇ ਫਿਰ ਤੁਸੀਂ ਪ੍ਰੈਕਟੀਕਲੀ ਸਿੱਖਣ ਲੁਧਿਆਣੇ ਗਏ ਜੀ।
ਹਾਂਜੀ। ਫਿਰ ਉਸ ਤੋਂ ਬਾਅਦ ਮੈਂ ਫਿਰੋਜ਼ਪੁਰ ਚਲਾ ਗਿਆ।
ਫਿਰ ਉਹਦੇ ਬਾਅਦ?
ਪਾਪਾ ਜੀ ਉੱਥੇ ਸਰਵਿਸ ਕਰਦੇ ਸੀ।
ਜੀ।
ਉਹਨਾਂ ਨੇ ਉੱਥੇ ਇੱਕ ਤੁੱਲੀ ਬ੍ਰਦਰ ਸੀਗੇ, ਬਹੁਤ ਮਸ਼ਹੂਰ ਫਰਮ ਹੈ ਅੱਜ, ਹਾਂ ਅੱਜ ਵੀ ਹੈ, ਤੁੱਲੀ ਬ੍ਰਦਰ ਫਿਰੋਜ਼ਪੁਰ ਵਾਲੇ।
ਤੁੱਲੀ ਬ੍ਰਦਰਸ, ਅੱਛਾ ਜੀ ਜੀ।
ਇੱਕ ਰਿਕਾਰਡ 'ਚ ਵੀ ਆਇਆ, ਸ਼ਾਇਦ ਬੋਲਿਆ ਗਿਆ ਸਦੀਕ ਦੇ, ਮੁਹੰਮਦ ਸਦੀਕ ਦੇ ਰਿਕਾਰਡ ਦੇ ਵਿੱਚ, ਤੁੱਲੀ ਬ੍ਰਦਰ ਫਿਰੋਜ਼ਪੁਰ ਵਾਲੇ।
ਹਾਂਜੀ ਜੀ ਜੀ। ਹਾਂਜੀ ਹਾਂਜੀ।
ਅਤੇ ਉੱਥੇ ਜਾ ਕੇ ਫਿਰ ਸ਼ਹਿਰ ਪੱਟੀ ਤੋਂ ਉੱਥੇ ਮਕੈਨਿਕ ਕੰਮ ਕਰਦੇ ਸੀ, ਜਿਹੜੇ ਮੇਰੇ ਉਸਤਾਦ ਬਣੇ।
ਅੱਛਾ ਜੀ।
ਨਾਮ ਉਹਨਾਂ ਦਾ ਬਿਕਰਮਜੀਤ ਸਿੰਘ ਸੀਗਾ ਜੀ, ਵਿੱਚ ਅਜੀਤ ਸਿੰਘ ਵੀ ਕਹਿ ਦਿੰਦੇ ਸੀ, ਨਾਮ ਬਿਕਰਮਜੀਤ ਸਿੰਘ ਸੀ।
ਜੀ। ਅੱਛਾ ਅੱਛਾ।
ਬਹੁਤ ਜਾਣੀ ਮਿਹਨਤ ਕਰਨ ਵਾਲੇ ਬੰਦੇ ਸੀ, ਬੜੇ ਪਿਆਰ ਨਾਲ ਉਹਨਾਂ ਨੇ ਮੈਨੂੰ ਆਪਣੇ ਬੱਚਿਆਂ ਦੀ ਤਰ੍ਹਾਂ ਸਿਖਾਇਆ।
ਜੀ। ਉਦੋਂ ਮਤਲਬ ਜਿਹੜੇ ਪੱਟੀ ਦੇ ਤੁਹਾਡੇ ਉਸਤਾਦ ਸੀਗੇ, ਰੇਡੀਓ ਮਕੈਨਿਕ ਦੀ ਤੁਸੀਂ ਗੱਲ ਕਰ ਰਹੇ ਹੋ, ਉਹਦੇ ਉਸਤਾਦ ਸੀਗੇ?
ਨਹੀਂ, ਟੀਵੀ ਸੀਗੇ, ਟੀਵੀ ਦਾ ਕੰਮ ਚੱਲਦਾ ਸੀ।
ਟੀਵੀ ਦਾ ਕੰਮ ਚੱਲ ਪਿਆ ਸੀ ਉਦੋਂ, ਬਲੈਕ ਐਂਡ ਵਾਈਟ ਟੀਵੀ।
ਹਾਂਜੀ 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 ਹਾਂਜੀ, ਬਲੈਕ ਐਂਡ ਵਾਈਟ ਟੀਵੀ।
ਠੀਕ ਹੈ। ਅੱਛਾ ਜੀ, ਉਹ ਉਦੋਂ ਤੋਂ ਲੈ ਕੇ ਇਹ ਜਾਂ ਇਹੀ ਕਹਿ ਲਓ ਜਦੋਂ ਤੁਸੀਂ ਆਈਟੀਆਈ ਸ਼ੁਰੂ ਕੀਤੀ 73 ਤੋਂ ਲੈ ਕੇ ਲਗਾਤਾਰ ਇਲੈਕਟ੍ਰੋਨਿਕਸ ਦਾ ਜਿਹੜਾ ਤੁਸੀਂ ਕੰਮ ਕਰ ਰਹੇ ਹੋ, ਜਿਵੇਂ ਤੁਹਾਡੀ ਦੁਕਾਨ ਵੀ ਦੇਖ ਰਹੇ ਹਾਂ ਹਨਾ, ਕਿ ਅੱਜ ਵੀ ਤੁਹਾਡੇ ਕੋਲ ਉੱਥੇ ਜਗ੍ਹਾ ਨਹੀਂ ਹੈਗੀ ਸਮਾਨ ਰੱਖਣ ਨੂੰ, ਅੱਜ ਵੀ ਇੰਨਾ ਬਿਜ਼ੀ ਹੋ ਤੁਸੀਂ।
ਹਾਂਜੀ ਹਾਂਜੀ। ਹਾਂ, ਕੰਮ ਬਹੁਤ ਹੈ ਜੀ।
ਮਤਲਬ ਤੁਸੀਂ ਇਹਨੂੰ ਬੜੇ, ਮੇਰੇ ਖਿਆਲ ਜਿਹੜੇ ਢੰਗ ਨਾਲ ਤੁਹਾਡੀ ਦੁਕਾਨ ਆ, ਬੜੇ ਸ਼ੌਂਕ ਨਾਲ ਕੰਮ ਕਰ ਰਹੇ ਹੋ, ਹੈਂ?
ਬਿਲਕੁਲ, ਮੈਨੂੰ ਸ਼ੌਂਕ ਹੀ ਸੀ ਇਸ ਦਾ, ਜਾਣੀ ਮੈਨੂੰ ਇੱਕ ਦੋ ਜੋਬ ਵੀ ਮਿਲ ਸਕਦੀ ਸੀ, ਮੈਂ ਨਹੀਂ ਕਰੀ। ਪੁਲਿਸ 'ਚ ਵੀ ਮਿਲਦੀ ਸੀ, ਮੈਂ ਨਹੀਂ ਕਰੀ।
ਅੱਛਾ, ਮਤਲਬ ਇਲੈਕਟ੍ਰੋਨਿਕਸ ਤੁਹਾਡਾ ਜਨੂੰਨ ਸੀਗਾ।
ਬਸ ਇਹ ਸੀ ਵੀ ਮੈंने ਇਹ ਕੰਮ ਕਰਨਾ ਹੈ।
ਵਾਹ ਜੀ ਵਾਹ। ਅੱਛਾ, ਜਿਹੜਾ ਤੁਸੀਂ ਦੌਰ ਹੰਢਾਇਆ ਇਲੈਕਟ੍ਰੋਨਿਕਸ ਦਾ,
ਹਾਂਜੀ
ਉਦੋਂ ਲੈ ਕੇ ਉਹ ਪਾਰੇ ਵਾਲੀਆਂ ਟਿਊਬਾਂ ਤੋਂ ਲੈ ਕੇ ਅੱਜ ਚਿੱਪ ਤੱਕ, ਇਹ ਫਿਰ ਤੁਸੀਂ ਸਾਰਾ ਟਾਈਮ ਟੂ ਟਾਈਮ ਟ੍ਰੇਨਿੰਗ ਲੈਂਦੇ ਰਹੇ ਹੋ ਨਵੇਂ ਦੌਰ ਦੀ ਕਿ ਜਾਂ ਨਾਲ ਦੀ ਨਾਲ ਆਪਣਾ?
ਹਾਂਜੀ। ਬਸ ਮਿਹਨਤ ਜਿੰਨੀ ਕਹਿ ਦੋ, ਮਿਹਨਤ ਕਰਕੇ ਹੀ ਬਸ ਮੈਂ ਅੱਗੇ ਵੱਧਦਾ ਰਿਹਾ ਤੇ ਕਿਸੇ ਤੋਂ ਗਾਈਡੈਂਸ ਵੀ ਲੈ ਲੈਂਦੇ ਸੀ ਜਿਸ ਤੋਂ ਜੋ ਜ਼ਿਆਦਾ ਹੁੰਦਾ ਸੀ।
ਜੀ ਜੀ, ਅੱਛਾ, ਜਿੱਥੋਂ ਮਿਲਣੀ।
ਕਦੇ ਆਪਾਂ ਨੇ ਇਹ ਨਹੀਂ ਸੋਚਿਆ ਵੀ ਆਪਾਂ ਉਸ ਤੋਂ ਸਿੱਖ ਰਹੇ ਹਾਂ ਕੁਛ, ਆਪਾਂ ਨੀਵੇਂ ਹੋ ਜਾਂਗੇ, ਇਹਦੇ ਬਾਰੇ ਆਪਾਂ ਕਦੇ ਨਹੀਂ ਸੋਚਿਆ।
ਠੀਕ ਹੈ। ਵਾਹ ਜੀ ਵਾਹ ਵਾਹ। ਉਹਨਾਂ ਰੇਡੀਓ ਤੋਂ ਲੈ ਕੇ, ਟਿਊਬਾਂ ਵਾਲੇ ਰੇਡੀਓ ਤੋਂ ਲੈ ਕੇ ਅੱਜ ਦੀ LED ਜਿਹੜੀ ਨਵੀਂ ਆ ਰਹੀ ਆ ਚਿੱਪ ਵਾਲੀ, ਉਹਦੇ ਤੱਕ ਤੁਸੀਂ ਰਿਪੇਅਰ ਕਰਦੇ ਹੋ।
ਹਾਂਜੀ।
ਠੀਕ ਹੈ।
ਨਹੀਂ, ਹੁਣ ਨਹੀਂ ਟੀਵੀ ਵਗੈਰਾ ਕਰਦੇ।
ਅੱਛਾ।
ਵਧੀਆ ਮਿਹਨਤ ਕਰਕੇ ਵਧੀਆ ਮਾਲਕ ਨੇ ਸੈੱਟ ਕਰੇ, ਬੱਚੇ ਬਹੁਤ ਵਧੀਆ ਸੈੱਟ ਨੇ।
ਜੀ ਜੀ ਜੀ।
ਦੋ ਬੱਚੇ ਨੇ ਮੇਰੇ, ਇੱਕ ਬੇਟਾ ਹੈ, ਇੱਕ ਬੇਟੀ ਹੈ। ਬੇਟਾ ਮੇਰਾ ਡਾਕਟਰ ਹੈ, ਮੈਡੀਕਲ ਆਫਿਸਰ ਡੈਂਟਲ।
ਅੱਛਾ, ਵਾਹ ਜੀ ਵਾਹ।
ਹਾਂਜੀ, ਖਿਆਲੇ ਨੇ ਉਹ।
ਜੀ।
ਤੇ ਖਿਆਲੇ ਨਹੀਂ, ਹਸਪੀਟਲ 'ਚ ਨੇ ਨਾ, ਸਰਕਾਰੀ ਨੇ।
ਅੱਛਾ, ਖਿਆਲੇ ਰਹਿੰਦੇ, ਖਿਆਲੇ ਹਸਪੀਟਲ ਡਿਊਟੀ।
ਹਾਂਜੀ।
ਠੀਕ ਹੈ, ਠੀਕ ਹੈ।
ਤੇ ਬੇਟੀ ਮੇਰੀ ਇੰਜੀਨੀਅਰ।
ਮਤਲਬ ਵੈਲ ਸੈਟਲਡ ਫੈਮਿਲੀ ਹੈ ਤੁਹਾਡੀ।
ਹਾਂ, ਵਾਹਿਗੁਰੂ ਕਿਰਪਾ ਨਾਲ ਸਭ ਕਰਦਾ ਮਾਲਕ ਹੈ।
ਤੇ ਹੁਣ ਸਿਰਫ ਸ਼ੌਂਕ ਨੂੰ ਹੀ ਕਰਦੇ ਹੋ ਕੰਮ ਜਿਹੜਾ ਤੁਸੀਂ ਦੁਕਾਨ ਤੇ, ਕਿਉਂਕਿ ਤੁਹਾਨੂੰ ਦੁਕਾਨ ਤੇ ਲੱਭਿਆ ਸੀ।
ਹਾਂਜੀ ਹਾਂਜੀ ਹਾਂਜੀ। ਨਹੀਂ, ਵੈਸੇ ਵੀ ਆਪਾਂ ਫਿੱਟ ਰਹਾਂਗੇ ਜੇ ਕੰਮ ਕਰਾਂਗੇ।
ਕੰਮ ਕਰਾਂਗੇ, ਕਿਆ ਬਾਤ ਹੈ। ਅੱਛਾ ਜੀ, ਆਪਾਂ ਤੁਹਾਡੇ ਦੂਸਰੇ ਪੱਖ ਵੱਲ ਆਉਂਦੇ ਹਾਂ ਜੀ, ਤੁਹਾਡੀ ਗੀਤਕਾਰੀ ਵੱਲ ਆਉਂਦੇ ਹਾਂ।
ਠੀਕ ਹੈ।
ਗੀਤਕਾਰੀ ਦਾ ਸ਼ੌਕ ਫਿਰ ਤੁਹਾਨੂੰ ਕਿਹੜੀ ਸੰਨ 'ਚ, ਜਾਂ 73 'ਚ ਤੇ ਤੁਹਾਨੂੰ ਇਲੈਕਟ੍ਰੋਨਿਕਸ ਦਾ ਸਿੱਖਣ ਦਾ ਸੀਗਾ, ਤੇ ਗੀਤਕਾਰੀ ਫਿਰ ਉਹਦੇ ਨਾਲ ਹੀ ਚੱਲ ਪਈ ਕਿ ਜਾਂ?
ਨਹੀਂ, ਉਸ ਤੋਂ ਪਹਿਲਾਂ ਵੀ ਸੀ, ਮਾੜਾ ਮੋਟਾ ਹੱਥ ਬੱਲਾ ਮਾਰ ਲੈਂਦੇ ਸੀ ਪਰ।
ਅੱਛਾ, ਪ੍ਰੈਪ ਤੋਂ ਪਹਿਲਾਂ ਵੀ?
ਹਾਂਜੀ ਹਾਂ।
ਅੱਛਾ,
ਪਰ ਜਾਣੀ ਮੈਂ ਕੁਛ ਜਾਣੀ ਬਾਹਰ ਜ਼ਾਹਰ ਨਹੀਂ ਕਰਦਾ ਸੀ, ਕਾਪੀ 'ਤੇ ਲਿਖ ਲੈਣਾ ਤੇ ਪੜ੍ਹ ਲੈਣਾ ਜਾਂ ਕਿਸੇ ਦੋਸਤ ਨੂੰ ਪੜ੍ਹਾ ਦੇਣਾ।
ਠੀਕ, ਲਿਖ ਲੈਣਾ। ਅੱਛਾ
ਹਾਂਜੀ। ਪਰ ਹੌਲੀ ਹੌਲੀ ਜਾਣੀ ਇੱਥੇ ਸੁਣਾ।
ਅੱਛਾ, ਨਾਲ ਦੀ ਨਾਲ ਸ਼ੌਕ ਦੇ ਨਾਲ ਮਤਲਬ ਆਪਣੇ ਬਿਜ਼ਨਸ ਦੇ ਜਾਂ ਆਪਣੇ ਕੰਮ ਦੇ ਨਾਲ ਨਾਲ ਲਿਖੀ ਗਏ ਤੁਸੀਂ।
ਹਾਂਜੀ ਹਾਂਜੀ ਹਾਂਜੀ।
ਤੇ ਫਿਰ ਰਿਕਾਰਡਿੰਗ ਦਾ ਸਬੱਬ ਕਦੋਂ ਬਣਿਆ? ਪਹਿਲਾ ਗੀਤ ਕਿਹੜਾ ਸੀ ਤੁਹਾਡਾ?
ਪਹਿਲਾ ਗੀਤ ਮੇਰਾ ਰਿਕਾਰਡ ਹੋਇਆ ਸੀ ਬੰਦਿਆ ਕੀ ਖੱਟਿਆ ਤੂੰ ਸੰਸਾਰ ਚੋਂ।
ਅੱਛਾ, ਉਹੀ ਜਿਹੜਾ ਹਿੱਟ ਗਾਣਾ ਹੋਇਆ dari ram lakhia ਜੀ ਦਾ, ਉਹ ਹਿੱਟ ਗੀਤ ਆ ਤੇ ਤੁਹਾਡਾ ਉਹ ਪਹਿਲਾ ਗੀਤ ਹੈ।
ਹਾਂਜੀ। ਹਾਂਜੀ ਹਾਂਜੀ।
ਬਹੁਤ ਤਗੜੀ ਗੱਲ ਹੈ ਜੀ, ਉਹ ਪਹਿਲਾ ਹੀ ਗਾਣਾ ਤੁਹਾਡਾ ਰਿਕਾਰਡ ਹੋਇਆ ਔਰ ਪਹਿਲਾ ਹੀ ਸੁਪਰ ਹਿੱਟ ਹੋ ਗਿਆ। ਗੁਰਦੁਆਰਿਆਂ ਦੇ ਵਿੱਚ ਬਹੁਤ ਵੱਜਿਆ ਗੀਤ ਉਹ।
ਹਾਂ, ਵੱਜੇ ਜੀ ਗੁਰੂ ਘਰ ਸਾਹਿਬ ਵਿੱਚ ਰਿਕਾਰਡ ਹੋਇਆ।
ਹਾਂ, ਸਾਰੇ ਗੁਰਦੁਆਰਿਆਂ 'ਚ ਬਹੁਤ ਵੱਜੇ ਜੀ।
ਅੱਛਾ, dari ram lakhia ਜੀ ਜਿਹੜੇ ਆ ਵੀ ਮੈਂ ਜਿੰਨਾ ਕੁ ਮੈਂ ਜਾਣਦਾ ਕਿ ਵੀ ਤੁਹਾਡੇ ਇਸੇ ਸ਼ਹਿਰ ਦੇ ਸੀਗੇ?
ਸੁਨਾਮ ਦੇ ਸ਼ਹਿਰ ਦੇ ਸੀ, ਹਾਂਜੀ।
ਅੱਛਾ, ਇੱਥੇ ਰਹਿੰਦੇ ਸੀ।
ਹਾਂਜੀ ਹਾਂਜੀ।
bimla ਜੀ ਵੀ ਇੱਥੋਂ ਦੇ ਸੀ?
ਨਹੀਂ, bimla ਜੀ ਦਿੱਲੀ ਦੇ ਸੀ ਤੇ ਬਾਲ ਕਿਸ਼ਨ ਸੀ, ਬਾਲ ਕਿਸ਼ਨ ਢੋਲਕੀ ਵਜਾਉਂਦੇ ਸੀ, ਉਹਦੀ ਮਿਸਿਸ ਸੀ ਉਹ, ਘਰ ਵਾਲੇ ਵਜਾਉਂਦੇ।
ਅੱਛਾ ਜੀ, ਅੱਛਾ ਅੱਛਾ ਅੱਛਾ। ਤੇ ਇਹ ਫਿਰ ਪ੍ਰੋਗਰਾਮ ਮਤਲਬ ਇਕੱਠਾ ਲਾਉਂਦੇ ਸੀ, ਰਿਕਾਰਡਿੰਗ ਵੀ ਇਕੱਠੀ ਕਰਦੇ?
ਨਹੀਂ, ਰਿਕਾਰਡਿੰਗ ਬਸ ਅਚਾਨਕ ਉਹਦੇ ਨਾਲ ਕਰਿਆ, ਬਾਕੀ ਉਹਨਾਂ ਨੇ ਤਾਂ ਸੈੱਟ ਬਣਾ ਰੱਖਿਆ ਸੀ। ਬਾਅਦ ਦੇ ਵਿੱਚ ਡੈਥ ਹੋ ਗਈ ਦਾਰੀ ਜੀ ਦਾ।
ਅੱਛਾ ਅੱਛਾ ਅੱਛਾ।
ਤੇ ਸ਼ਿੰਦਰਪਾਲ ਸੁਨਾਮ ਸੀ ਕੋਈ, ਸੁਨਾਮ ਦੀ ਲੜਕੀ, ਉਹਦੇ ਨਾਲ ਗਾਉਂਦੇ ਵੀ ਸੀ, ਫਿਰ ਉਹਦੇ ਨਾਲ ਮੈਰਿਜ ਵੀ ਕਰਾ ਲਈ ਸੀ ਬਾਅਦ ਦੇ ਵਿੱਚ ਇਹਨਾਂ ਨੇ।
ਅੱਛਾ, ਉਹਨਾਂ ਨਾਲ ਉਹਨਾਂ ਦਾ ਸੈੱਟ ਸੀ। ਠੀਕ ਹੈ ਜੀ। ਇਹ ਫਿਰ ਜਿਹੜਾ ਤੁਹਾਡਾ ਪਹਿਲਾ ਗੀਤ ਆਉਂਦਾ ਜੀ, ਬੰਦਿਆ ਕੀ ਖੱਟਿਆ ਤੂੰ ਸੰਸਾਰ ਤੋਂ, ਇਹ ਗੀਤ ਦਾ ਕਿਵੇਂ ਸਬੱਬ ਬਣਿਆ?
ਹਾਂਜੀ।
ਦਾਰੀ ਰਾਮ ਨੂੰ ਜੀ ਨੂੰ ਤੁਸੀਂ ਕਿਵੇਂ ਜਾਣਦੇ ਸੀ ਤੇ ਕਿਵੇਂ ਰਿਕਾਰਡਿੰਗ ਦਾ ਸਬੱਬ ਕਿਵੇਂ ਫਿਰ?
ਦਾਰੀ ਰਾਮ ਜੀ ਮੇਰੇ ਕੋਲੇ ਦੁਕਾਨ ਤੇ ਕਦੇ ਕਦੇ ਗਾਣੇ ਆਉਂਦੇ ਹੁੰਦੇ ਸੀ ਤੇ ਇਹਨਾਂ ਦਾ ਗੀਤ ਆਇਆ ਸੀ, ਸਤਿਗੁਰਾਂ ਨੇ ਜਹਾਜ਼ ਬਣਾਇਆ, ਆਜੋ ਜਿਹਨੇ ਪਾਰ ਲੰਘਣਾ, ਪਾਰ ਲੰਘਣਾ।
ਅੱਛਾ ਅੱਛਾ। ਆ ਜਾਓ ਜਿੰਨੇ ਪਾਰ ਲੰਘਣਾ। ਠੀਕ ਹੈ
ਉਹ ਸੁਣਦੇ ਹੁੰਦੇ ਸੀ। ਮੇਰੇ ਕੋਲ ਹੈਗਾ ਸੀ ਇਹ ਰਿਕਾਰਡਿੰਗ ਦਾ ਰਿਕਾਰਡ ਵਗੈਰਾ, ਰਿਕਾਰਡ ਪਲੇਅਰ ਵਗੈਰਾ, ਉਹ ਇੱਥੇ ਆ ਕੇ ਆਪਣੇ ਕੋਲ ਸੁਣਦੇ ਸੀ।
ਜੀ। ਜੀ ਜੀ ਜੀ। ਹੂੰ
ਫਿਰ ਬਾਕੀ ਥੋੜ੍ਹਾ ਜਿਹਾ ਇਸ ਤਰ੍ਹਾਂ ਵੀ ਬੋਲਦੇ ਸੀ ਉਹ, ਰੱਬ ਦਿਆ ਬੰਦਿਆ ਤੂੰ ਵੀ ਕੁਛ ਲਿਖ ਲਿਆ ਕਰ।
ਹੂੰ। ਤੂੰ ਵੀ ਲਿਖ ਲਿਆ ਗਾਣਾ।
ਚਲੋ ਫਿਰ ਇਹ ਗੀਤ ਮੈਂ ਲਿਖ ਕੇ ਉਹਨਾਂ ਨੇ ਦਿੱਤਾ, ਉਹਨਾਂ ਨੇ HMV 'ਚ ਰਿਕਾਰਡ ਕਰਾਇਆ। ਉਸ ਤੋਂ ਬਾਅਦ ਤਿੰਨ ਗੀਤ ਹੋਰ ਵੀ ਰਿਕਾਰਡ ਹੋਏ ਸੀ, LP ਦੇ ਵਿੱਚ ਆਏ ਸੀਗੇ,
ਜੀ ਜੀ ਜੀ। ਹਾਂਜੀ, ਉਹ ਵੀ ਧਾਰਮਿਕ ਸੀਗੇ?
ਧਾਰਮਿਕ ਰਿਕਾਰਡ ਹੋਏ ਸੀਗੇ ਉੱਥੇ HMV 'ਚ।
ਜੀ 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 ਜੀ। ਅੱਛਾ, ਧਾਰਮਿਕ ਵੀ ਲਿਖਿਆ ਤੁਸੀਂ, ਸਮਾਜਿਕ ਵੀ ਲਿਖਿਆ, ਮੇਰੇ ਖਿਆਲ ਹਰ ਵਿਸ਼ੇ ਨੂੰ ਤੁਸੀਂ ਲਿਖਿਆ ਕਿ ਜਾਂ ਬੜਾ ਲਿਮਟਿਡ ਲਿਖਿਆ ਕਿ ਕਿਵੇਂ?
ਬਸ ਜ਼ਿਆਦਾ ਧਾਰਮਿਕ ਵਾਲੇ ਪਾਸੇ।
ਜ਼ਿਆਦਾ ਧਾਰਮਿਕ ਲਿਖਿਆ ਤੁਸੀਂ।
ਹਾਂਜੀ, ਉਸ ਤੋਂ ਬਾਅਦ ਇੱਕ ਕੈਸਟ ਵੀ HMV 'ਚ ਹੋਈ ਸੀ, ਧਰਤੀ।
ਤੁਹਾਡੀ ਆਪਣੀ?
ਹਾਂਜੀ, ਮੇਰੀ ਲਿਖੀ ਹੋਈ ਸੀ ਦਾਰੀ ਰਾਮ ਨੇ ਤੇ ਸੁਸ਼ਮਾ ਸ਼ਰਮਾ ਸੀ ਲੁਧਿਆਣੇ ਦੀ, ਉਹਨਾਂ ਦੀ ਆਵਾਜ਼ 'ਚ ਰਿਕਾਰਡ ਹੋਈ ਸੀ।
ਅੱਛਾ ਜੀ। ਅੱਛਾ, ਉਹਨਾਂ ਦੀ ਆਵਾਜ਼ ਦੇ ਵਿੱਚ ਉਹ ਕੈਸੇਟ।
ਉਹਦੇ ਵਿੱਚ ਕਾਫੀ ਬੰਦਿਆਂ ਦੀ ਆਵਾਜ਼ਾਂ ਸੀ, ਜਿਵੇਂ ਜਿਹੜਾ ਜਿਉਣੇ ਮੋੜ 'ਚ ਜਿਹਨੇ ਉਹ ਦਿੱਤੀ ਸੀ ਕਮੈਂਟਰੀ, ਜਸਵੀਨ ਜੱਸੀ ਦੀ ਉਹਦੇ 'ਚ ਕਮੈਂਟਰੀ ਸੀ, ਮੇਰੀ ਵੀ ਆਵਾਜ਼ ਸੀ ਵਿੱਚ।
ਜੀ। ਅੱਛਾ, ਤੁਹਾਡੀ ਵੀ ਸੀਗੀ।
ਹਾਂਜੀ ਹਾਂਜੀ, ਥੋੜ੍ਹੀ ਜਿਹੀ ਜਾਣੀ ਡਾਇਲੋਗ ਉਹ 'ਚ ਬੋਲੇ। ਜ਼ਹੀਰ ਅਹਿਮਦ ਵੀ ਉਹ ਆਵਾਜ਼ ਸੀ, ਜਿਹੜੇ ਉੱਥੇ HMV 'ਚ ਮੈਨੇਜਰ ਸੀਗੇ।
ਜੀ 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 ਜੀ। ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ ਜੀ। ਪ੍ਰੋਗਰਾਮ ਚੱਲ ਰਿਹਾ Heere punjab de ਤੇ ਮੇਰੇ ਨਾਲ ਨੇ ਪ੍ਰਸਿੱਧ ਗੀਤਕਾਰ Raj Sunami ਜੀ ਤੇ ਉਹਨਾਂ ਦੇ ਸਿਹਤ ਦੇ ਰਾਜ ਬਾਰੇ, ਉਹਨਾਂ ਦੇ ਸ਼ੌਂਕ ਬਾਰੇ, ਉਹਨਾਂ ਦੇ ਇਲੈਕਟ੍ਰੋਨਿਕਸ ਦੇ ਸ਼ੌਂਕ ਬਾਰੇ ਔਰ ਉਹਨਾਂ ਦੇ ਗੀਤਕਾਰੀ ਬਾਰੇ ਗੱਲਬਾਤ ਚੱਲ ਰਹੀ ਹੈ। ਤੇ ਰਾਜ ਜੀ, ਇੱਕ ਬੜਾ ਪੁਰਾਣਾ ਗੀਤ dari ram lakhia ਜੀ ਤੇ bimla ਰਾਣੀ ਜੀ ਦੀ ਆਵਾਜ਼ ਦੇ ਵਿੱਚ ਸੀਗਾ, ਜਿਹੜੇ ਤਵਾ, ਜਿਹੜੇ ਗੀਤਾਂ ਨੂੰ ਪਿਆਰ ਕਰਨ ਵਾਲੇ ਉਹ ਦੇਖਦੇ ਆ, ਉਹਨਾਂ ਤੁਹਾਡੇ ਨਾਂ ਤੇ ਹੈ ਗੀਤ ਉਹ।
ਹਾਂਜੀ ਹਾਂਜੀ। ਅੱਛਾ ਜੀ।
ਹਾਂਜੀ, patt du chugath ਨੀ, budhra na jani patt du chugath ਨੀ। ਇਹ ਗੀਤ ਜਿਹੜਾ ਤੁਹਾਡਾ, ਇਹ ਕਿਹੜੀ ਸੰਨ ਦੇ ਲਾਗੇ ਛਾਗੇ ਰਿਕਾਰਡ ਹੋਇਆ, ਤੁਹਾਨੂੰ ਯਾਦ ਹੈ ਕੁਛ?
ਨਹੀਂ, ਵੈਸੇ ਮੇਰੇ ਇਸ ਵਕਤ ਯਾਦ ਨਹੀਂ ਹੈ ਕਿਸ ਸੰਨ 'ਚ ਹੋਇਆ।
ਅੱਛਾ
ਲਿਖਿਆ ਤਾਂ ਬਹੁਤ ਪਹਿਲਾਂ ਦਾ ਸੀ ਇਹ।
ਮਤਲਬ
ਤੁਹਾਡੇ ਰਾਮ ਗਾਉਂਦੇ ਹੁੰਦੇ ਸੀ, ਅਖਾੜੇ ਖੂੜੇ ਵਗੈਰਾ ਲਾਉਂਦੇ, ਜਿੱਥੇ ਜਾਂਦੇ ਸੀ ਪ੍ਰੋਗਰਾਮ, ਛੋਟੇ ਪ੍ਰੋਗਰਾਮ ਕਰਦੇ ਸੀ ਉਹ, ਜਾਣੀ ਬਾਹਲੇ ਵੱਡੇ ਪ੍ਰੋਗਰਾਮ ਨਹੀਂ ਸੀ ਕਰਦੇ।
ਛੋਟੇ ਲੈਵਲ ਤੇ ਕਰਦੇ ਸੀ।
ਹਾਂਜੀ, ਤੇ ਉੱਥੇ ਲਾਉਂਦੇ ਸੀ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਕਿ ਇਹ ਜਿਹੜੇ ਤੁਸੀਂ 72 73 ਦੀਆਂ ਗੱਲਾਂ ਕਰ ਰਹੇ ਹੋ, ਉਸ ਦੌਰ ਦਾ ਲਿਖਿਆ ਹੋਇਆ ਸੀ ਇਹ ਸ਼ਾਇਦ?
ਹਾਂ, ਉਸ ਤੋਂ ਕੁਛ ਬਾਅਦ ਹੈ।
ਹਾਂ ਸੀ 75 76 ਦੇ ਲਾਗੇ ਛਾਗੇ ਦਾ ਲਿਖਿਆ ਹੋਊਗਾ ਤੁਹਾਡਾ, ਹਨਾ? ਅੱਛਾ, ਉਹ
ਮੇ ਵੀ ਸ਼ਾਇਦ, ਮੇਰੇ ਪੱਕਾ ਯਾਦ ਨਹੀਂ ਇਸ ਵਾਰ।
ਹਾਂਜੀ ਹਾਂਜੀ। ਤੇ ਇਹ ਮਤਲਬ ਅਖਾੜਿਆਂ 'ਚ ਪਹਿਲਾਂ ਬੋਲਦੇ ਸੀਗੇ?
ਹਾਂ, ਇਹ ਵੈਸੇ ਵੀ ਜਿੰਨੇ ਵੀ ਪ੍ਰੋਗਰਾਮ, ਸ਼ਾਦੀ ਦਾ ਪ੍ਰੋਗਰਾਮ ਜਾਂ ਕੋਈ ਹੋਰ ਪ੍ਰੋਗਰਾਮ ਜਿੱਥੇ ਜਾਂਦੇ ਸੀ ਉੱਥੇ ਆਪਦਾ।
ਆ ਉੱਥੇ ਇਹਨਾਂ ਨੇ ਬੋਲਣਾ, ਹਨਾ?
ਹਾਂਜੀ।
ਠੀਕ ਹੈ, ਠੀਕ ਹੈ ਜੀ। ਕਿਉਂਕਿ ਉਹਦੇ ਬਾਅਦ ਉਹੀ ਮਤਲਬ ਜਿਹੜੀ ਸਥਾਈ ਹੈ, ਉਹ ਚਮਕੀਲਾ ਜੀ ਦੇ ਵੀ ਟਰੈਕ ਆਉਂਦਾ ਸੋਨੀਆ ਜੀ ਦੇ ਨਾਲ, ਹਨਾ, budhra na jani ਪੱਟ ਤੂੰ ਚੁਗਾਠ ਨਹੀਂ।
ਹਾਂਜੀ ਹਾਂਜੀ, ਹਾਂ, ਉਹਨਾਂ ਨੇ ਕੁਝ ਹੋਰ ਹਿਸਾਬ ਦੇ ਵਿੱਚ ਸਾਰੇ ਵਿਚਲੇ ਅੰਤਰੇ ਉਂਤਰੇ ਸਭ ਹੋਰ ਨੇ।
ਆ ਉਹਨਾਂ ਦਾ ਹੋਰ ਹਿਸਾਬ ਨਾਲ ਆ ਤੇ ਤੁਹਾਡਾ ਹੋਰ ਹਿਸਾਬ ਨਾਲ ਆ।
ਹਾਂਜੀ, ਇਹ ਹੋਰ ਹਿਸਾਬ ਨਾਲ ਹੈ।
ਅੱਛਾ, ਉਹ ਤੁਹਾਡਾ ਉਹ ਵੀ ਗੀਤ ਬਹੁਤ ਪਪੂਲਰ, ਬਹੁਤ ਅੱਜ ਜਿਹੜੇ ਪੁਰਾਣਾ ਸੰਗੀਤ ਨੂੰ ਪਿਆਰ ਕਰਨ ਵਾਲੇ ਲੋਕ ਆ, ਉਹ ਵੀ ਮਤਲਬ YouTube ਤੇ ਮੌਜੂਦ ਵੀ ਆ ਤੇ ਉਹ ਬੜਾ ਉਹਨੂੰ ਸ਼ੌਂਕ ਦੇ ਨਾਲ ਦੇਖਦੇ ਨੇ। ਤੇ ਇਹ ਭਾਜੀ ਜਿਹੜੇ ਤੁਹਾਡੇ ਦੋਨੇ ਸ਼ੌਂਕ ਆ, ਇਲੈਕਟ੍ਰੋਨਿਕਸ ਤੇ ਅਸੀਂ ਦੇਖ ਹੀ ਲਿਆ ਕਿ ਤੁਸੀਂ ਅੱਜ ਵੀ ਬੈਠੇ ਹੋ ਦੁਕਾਨ ਖੋਲ੍ਹ ਕੇ ਲੱਗੇ ਹੋਏ ਹੋ, ਐਨਕਾਂ ਲਾ ਕੇ ਵੀ ਕਾਵੀਏ ਦੇ ਨਾਲ ਟੰਕੇ ਲਾਉਣ ਲੱਗੇ ਹੋਏ, ਹਨਾ?
ਚਲੋ। ਹਾਂਜੀ ਹਾਂਜੀ।
ਤੇ ਗੀਤਕਾਰੀ ਜਾਰੀ ਹੈ ਕਿ ਜਾਂ ਉਹਨੂੰ ਬ੍ਰੇਕ ਲਾਤੀ?
ਕੁਛ ਕੁਛ ਲਿਖ ਲੈਂਦਾ ਵੈਸੇ, ਘੱਟ।
ਅੱਛਾ, ਠੀਕ ਹੈ, ਠੀਕ ਹੈ।
ਹਾਂਜੀ, ਹਾਂ, ਲਿਖ ਵੀ ਲੈਂਦਾ, ਇਹੋ ਜਿਹੀ ਗੱਲ ਨਹੀਂ ਹੈ।
ਅੱਛਾ, ਜਦੋਂ ਅੱਜ ਜੀ ਕਰੇ ਲਿਖ ਲਈਦਾ। ਫਿਰ ਹੁਣ ਕੋਈ ਗੀਤ ਤੁਹਾਡਾ ਨਵਾਂ ਰਿਕਾਰਡ ਹੋ ਰਿਹਾ ਕਿ ਜਾਂ ਨਹੀਂ?
ਨਹੀਂ, ਰਿਕਾਰਡ ਕੋਈ ਨਹੀਂ ਹੋ ਰਿਹਾ। ਧਰਤੀ ਅਨੰਦਪੁਰ ਦੇ ਵਿੱਚ
ਕੋਸ਼ਿਸ਼ ਨਹੀਂ ਕਰ। ਅੱਛਾ
8 ਗੀਤ ਸੀ, ਬਹੁਤ ਵਧੀਆ ਜਾਣੀ ਬਣੇ ਹੋਏ ਸੀ।
ਜੀ। ਜੀ,
ਜੇ ਤੁਸੀਂ ਕਹੋ ਤੇ ਉਹਦੇ ਵਿੱਚੋਂ ਮੈਂ ਇੱਕ ਗੀਤ ਦਾ ਕੁਛ, ਹਾਂਜੀ, ਆਵਾਜ਼ ਤਾਂ ਮੇਰੀ ਠੀਕ ਠੀਕ ਹੈ।
ਬਿਲਕੁਲ ਜੀ, ਬਿਲਕੁਲ। ਅੱਛਾ, ਇਹ ਧਰਤੀ ਅਨੰਦਪੁਰ ਦੀ ਕੋਈ ਆਇਆ ਤੁਹਾਡਾ ਓਪੇਰਾ?
ਓਪੇਰਾ ਆਇਆ ਸੀ ਉਹ ਜੀ, HM ਵਿੱਚ ਰਿਕਾਰਡਿੰਗ ਹੋਈ ਸੀ।
ਅੱਛਾ ਅੱਛਾ ਜੀ। ਜੀ ਜੀ, ਜ਼ਰੂਰ ਜੀ, ਸਾਡੇ ਦਰਸ਼ਕਾਂ ਨਾਲ ਜ਼ਰੂਰ ਸਾਂਝਾ ਕਰੋ ਤੁਸੀਂ।
ਤੇ ਧਰਤੀ ਅਨੰਦਪੁਰ ਦੀ ਜੋ ਮੇਰਾ ਓਪੇਰਾ ਹੋਇਆ ਸੀ, ਉਹਦੇ ਵਿੱਚ ਇੱਕ ਗੀਤ ਹੈ, ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਪਿਆਰੇ ਸਾਜੇ ਸੀ। ਮੈਂ ਤੁਹਾਨੂੰ ਆਪਣੀ ਆਵਾਜ਼, ਟੁੱਟੀ ਫੁੱਟੀ ਆਵਾਜ਼ ਦੇ ਵਿੱਚ ਜਿਹੀ ਜਿਹੀ ਹੈ, ਮੈਂ ਤੁਹਾਨੂੰ ਸੁਣਾਉਂਦਾ।
ਨਹੀਂ ਜੀ ਨਹੀਂ, ਮਹਾਰਾਜ ਦੀ ਕਿਰਪਾ, ਪੂਰੀ ਰਿਕਾਰਡਿੰਗ।
ਹਾਂਜੀ। ਜਦੋਂ ਸਬਰ ਦੇ ਪਿਆਲੇ ਭਰ ਚੁੱਕੇ, ਜਨਤਾ ਜ਼ੁਲਮ ਜ਼ਬਰ ਨੇ ਤੰਗ ਕੀਤੀ, ਰੱਖਿਆ ਖਾਤਰ ਗੁਰਾਂ ਨੇ ਸਿੰਘ ਸਾਜੇ, ਇੱਕ ਸੀਸ ਦੀ ਗੁਰਾਂ ਨੇ ਮੰਗ ਕੀਤੀ। ਉੱਚੀ ਦਸਮ ਪਿਤਾ ਪੁਕਾਰੇ, ਮਾਰੇ ਸ਼੍ਰੀ ਸਾਹਿਬ ਲਲਕਾਰੇ, ਥਰ ਥਰ ਕੰਬਦੇ ਲੋਕੀ ਸਾਰੇ, ਜਿੰਦ ਜਾਵੇ ਘਿਰਦੀ, ਤੇਗ ਲਹੂ ਦੀ ਪਿਆਸੀ, ਲੋੜ ਇੱਕ ਸਿਰ ਦੀ।
ਵਾਹ ਜੀ ਵਾਹ, ਵਾਹ ਜੀ।
ਦਹਿਸ਼ਤ ਵਿੱਚ ਦੀਵਾਨ ਦੇ ਛਾ ਗਈ, ਸਭ ਦੀ ਜਾਨ ਲਬਾਂ ਤੇ ਆ ਗਈ, ਸਾਰੀ ਸੰਗਤ ਢੇਰੀ ਢਾਹ ਗਈ, ਨਾ ਦਾਇਆ ਰਾਮ ਡੋਲਿਆ, ਬਖਸ਼ੋ ਗੁਰੂ ਜੀ ਡਾਢਾ ਲੇਟ ਬੋਲਿਆ।
ਹੂੰ। ਜੀ। ਹੂੰ।
ਜਾ ਕੇ ਸਤਿਗੁਰ ਤੇਗ ਚਲਾਈ, ਆਵਾਜ਼ ਧੜ ਡਿੱਗਣ ਦੀ ਆਈ, ਸਾਡੀ ਤੇਗ ਅਜੇ ਤਰਹਾਈ, ਸੂਹੇ ਲਾਲ ਰੰਗ ਦੀ, ਬੁਝੀ ਨਾ ਪਿਆਸ ਖੂਨ ਹੋਰ ਮੰਗਦੀ।
ਹੂੰ। ਹੂੰ। ਵਾਹ
ਧਰਮਦਾਸ ਗੁਰਾਂ ਕੋਲੇ ਆ ਕੇ ਖੜ ਗਿਆ ਆਪਣਾ ਸੀਸ ਝੁਕਾ ਕੇ, ਕਹਿੰਦਾ ਗਲ ਵਿੱਚ ਪਾ ਕੇ ਪੱਲਾ ਪਾ ਕੇ, ਮਾਫ ਕਰੋ ਦਾਸ ਨੂੰ, ਸੀਸ ਲੈ ਬੁਝਾਵੋ ਤੇਗ ਦੀ ਪਿਆਸ ਨੂੰ।
ਜੀ। ਹੂੰ। ਪਿਆਸ ਨੂੰ।
ਮੋਹਕਮ ਚੰਦ ਸਾਹਿਬ ਚੰਦ ਭਾਈ,
ਹੂੰ।
ਮੋਹਕਮ ਚੰਦ ਸਾਹਿਬ ਚੰਦ ਭਾਈ, ਹਿੰਮਤ ਰਾਏ ਦੀ ਵਾਰੀ ਆਈ, ਜਾ ਕੇ ਸਤਿਗੁਰ ਤੇਗ ਚਲਾਈ, ਲੈ ਗਏ ਫੜਨੇ, ਸੱਜਰੇ ਲਹੂ ਦੇ ਵਗ ਚੱਲੇ ਹੜ੍ਹ ਨੇ।
ਹੂੰ। ਹੂੰ।
ਜੀ।
ਬਾਅਦ ਦੇ ਵਿੱਚ ਅੰਤਰਾ ਹੈ ਜੀ।
ਹੂੰ।
ਕਾਫੀ ਦੇਰ ਨਾ ਗੁਰੂ ਪਧਾਰੇ, ਸਾਜੇ ਸਤਿਗੁਰ ਪੰਜ ਪਿਆਰੇ।
ਹੂੰ। ਹੂੰ।
ਫਿਰ ਇਹ ਚੱਲਤ ਜਾਂਦਾ।
ਜੀ।
ਕਾਫੀ ਦੇਰ ਨਾ ਗੁਰੂ ਪਧਾਰੇ, ਸਾਜੇ ਸਤਿਗੁਰ ਪੰਜ ਪਿਆਰੇ, ਪੰਜੇ ਬਾਹਰ ਲਿਆ ਖਲਿਹਾਰੇ, ਲੋਕੀ ਰਹਿ ਗਏ ਤੱਕਦੇ, ਸਾਡੇ ਪੰਜ ਇਹ ਪਿਆਰੇ, ਗੁਰੂ ਸਾਹਿਬ ਦੱਸਦੇ, ਸਾਡੇ ਪੰਜ ਇਹ ਪਿਆਰੇ, ਗੁਰੂ ਸਾਹਿਬ ਦੱਸਦੇ।
ਹੂੰ। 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 ਸਾਡੇ ਪੰਜ ਇਹ ਪਿਆਰੇ। ਵਾਹ ਜੀ ਵਾਹ। ਜਿਵੇਂ ਤੁਸੀਂ ਦੱਸਿਆ ਵੀ ਗੱਲਾਂ ਬਾਤਾਂ 'ਚ, ਤੁਹਾਡਾ ਜਿਹੜਾ ਰੁਝਾਨ ਆ ਧਾਰਮਿਕ ਲਿਖਣ ਵੱਲ ਜ਼ਿਆਦਾ ਹੈ ਨਾ?
ਹਾਂਜੀ ਵੀਰ ਜੀ।
ਤੇ ਅੱਜ ਵੀ ਫਿਰ ਜਿਹੜਾ ਲਿਖਦੇ ਹੋ ਧਾਰਮਿਕ ਜ਼ਿਆਦਾ ਲਿਖਦੇ ਹੋ?
ਹਾਂਜੀ।
ਠੀਕ ਹੈ ਜੀ। ਤੇ ਤੁਹਾਡੀ ਥੋੜਾ ਸਿਹਤ ਬਾਰੇ ਮੈਂ ਜਾਣਨਾ ਚਾਹੁੰਦਾ ਕਿ ਇੰਨਾ ਤੁਸੀਂ ਆਪਣੇ ਆਪ ਨੂੰ ਫਿੱਟ ਫਾਟ ਰੱਖਿਆ ਹੋਇਆ, ਤੇ ਤੁਹਾਡੀ ਜੇ ਮੈਂ ਰੁਟੀਨ ਪੁੱਛਾਂ ਕਿ ਤੁਸੀਂ ਕਿੰਨੇ ਵਜੇ ਉੱਠਦੇ ਹੋ, ਕੀ ਕਰਦੇ ਹੋ?
ਰੂਟੀਨ ਤਾਂ ਜੇ ਸਹੀ ਪੁੱਛਦੇ ਹੋ ਤਾਂ ਮੈਂ 3:20 ਤੇ ਉੱਠਦਾ ਡੇਲੀ ਬਿਨਾਂ ਨਾਗੇ ਤੋਂ, ਤੇ 10-15 ਮਿੰਟ ਘਰੇ ਪਾਣੀ ਪੂਣੀ ਗਰਮ ਕਰਕੇ ਪੀਣ ਨੂੰ, ਗੁੱਸਾ ਕਰਕੇ ਪੀਣ ਲਈ ਲੱਗ ਜਾਂਦੇ ਨੇ।
ਅੱਛਾ ਜੀ। ਠੀਕ ਹੈ।
2-2.5 ਕਿਲੋਮੀਟਰ ਸੈਰ ਕਰਦਾ ਮੈਂ, ਜ਼ਿਆਦਾ ਨਹੀਂ, ਅਪ ਡਾਊਨ ਸਵੇਰੇ 1.25 ਕਿਲੋਮੀਟਰ ਜਾ ਕੇ 1.25 ਕਿਲੋਮੀਟਰ ਵਾਪਸ।
ਠੀਕ। ਠੀਕ ਹੈ।
ਆ ਕੇ ਵਿਹਲੇ ਹੋ ਕੇ ਨਹਾ ਨੂਹ ਕੇ ਗੁਰੂ ਘਰ ਮੱਥਾ ਟੇਕ ਲਈਦਾ ਜੀ।
ਜੀ।
ਬਾਬੇ ਦੇ ਚਰਨਾਂ 'ਚ ਜਾਣਾ ਚਾਹੀਦਾ ਕਿ ਉਸੇ ਨੇ ਸਭ ਕੁਝ ਦਿੱਤਾ ਹੋਇਆ, ਸਿਹਤ ਵੀ ਉਹ ਦਿੱਤੀ ਦਾ, ਸਭ ਕੁਝ ਦਿੱਤਾ ਹੋਇਆ ਉਸੇ ਨੇ।
ਜੀ। ਬਿਲਕੁਲ। ਤੇ ਉਹਦੇ ਬਾਅਦ ਫਿਰ ਦੁਕਾਨ ਤੇ ਆ ਜਾਂਦੇ ਹੋ?
ਦੁਕਾਨ ਤੇ ਤਾਂ ਮੈਂ 9 ਤੋਂ ਬਾਅਦ ਆਉਣਾ, ਫਿਰ ਉਸ ਤੋਂ ਪਹਿਲਾਂ ਘਰੇ ਜਣੀ।
ਆ 9 ਤੋਂ ਬਾਅਦ ਡੇਲੀ ਆ ਜਾਂਦੇ।
ਹਾਂਜੀ ਹਾਂਜੀ
ਬੜੇ ਸਿੰਪਲ ਜਿਹਾ ਰੁਟੀਨ ਰੱਖੀ ਹੋਈ ਤੁਸੀਂ।
ਹਾਂਜੀ ਹਾਂਜੀ।
ਤੁਹਾਡੀ ਸਿਹਤ ਦਾ ਵੀ ਸ਼ਾਇਦ ਇਹੀ ਰਾਜ ਮੈਂ ਸਮਝਦਾ ਨਾ।
ਹਾਂ, ਪਰ ਮੈਂ ਕਦੇ ਵੀ ਸੈਰ ਨਹੀਂ ਛੱਡੀ, ਜ਼ਰੂਰ ਜਾਣਾ ਜੀ।
ਸੈਰ ਨਹੀਂ ਛੱਡੀ। ਤੇ ਤੁਹਾਨੂੰ ਕੋਈ ਜੇ ਮੈਂ ਪੁੱਛਾਂ, ਚਲੋ ਸਵਾਲ ਮੇਰਾ ਥੋੜਾ ਜਿਹਾ ਅਟਪਟਾ ਲੱਗ ਸਕਦਾ, ਕਿ ਤੁਹਾਨੂੰ ਕੋਈ ਪ੍ਰੋਬਲਮ ਤਾਂ ਨਹੀਂ ਫਿਜ਼ੀਕਲੀ ਕੋਈ ਤੁਹਾਨੂੰ ਇਸ ਵੇਲੇ?
ਪੁੱਛੋ। ਨਹੀਂ, ਬਿਲਕੁਲ ਵੀ
ਪੂਰੇ ਫਿੱਟ ਫਾਟ ਹੋ?
ਬਿਲਕੁਲ।
ਕਿਉਂਕਿ ਜਿਹੜੇ ਸਾਡਾ ਪ੍ਰੋਗਰਾਮ ਜੀਵਨ ਜਾਚ ਆ, ਉਹਦੇ ਵਿੱਚ ਵੀ ਅਸੀਂ ਤੁਹਾਡੇ ਵਰਗੇ ਇਨਸਾਨਾਂ ਨੂੰ ਅਕਸਰ ਮਿਲਦੇ ਆ ਲੱਭ ਕੇ, ਜਿਹੜੇ ਵੱਡੀ ਉਮਰ ਦੇ ਵਿੱਚ ਵੀ ਇੱਕ ਵਧੀਆ ਲਾਈਫ ਸਟਾਈਲ ਜਿਹਨਾਂ ਦਾ ਔਰ ਵਧੀਆ ਸਿਹਤਮੰਦ ਜ਼ਿੰਦਗੀ ਜੀਂਦੇ ਨੇ।
ਹਾਂਜੀ
ਤੇ ਇਹ ਉਹਨਾਂ ਦਰਸ਼ਕਾਂ ਨੂੰ ਵੀ ਇਹ ਚੀਜ਼ ਤੁਹਾਡੀ ਪਸੰਦ ਆਊ। ਤੁਹਾਡੇ ਕਈ ਪੱਖ ਸਾਹਮਣੇ ਆਏ ਗੱਲ ਕਰਨ ਦੇ ਉੱਤੇ, ਸਿਹਤ ਪੱਖੋਂ, ਸ਼ੌਂਕ ਪੱਖੋਂ, ਗੀਤਕਾਰੀ ਪੱਖੋਂ, ਔਰ ਇਹ ਜੇ ਇੱਕ ਚੌਥਾ ਪੱਖ ਵੀ ਮੈਂ ਜੇ ਨਾਲ ਜੋੜਦਾ, ਇੱਕ ਸਫਲ ਪਰਿਵਾਰ ਵੀ ਤੁਸੀਂ ਚਲਾਇਆ ਜੀ।
ਹਾਂਜੀ। ਉਹ ਸਭ ਵਾਹਿਗੁਰੂ ਦੀ ਦੇਣ ਹੈ ਜੀ, ਬੰਦਾ ਕੁਛ ਨਹੀਂ ਕਰ ਸਕਦਾ, ਆਪਾਂ ਸਿਰਫ ਮਿਹਨਤ ਕਰ ਸਕਦੇ ਹਾਂ, ਫਲ ਫੁੱਲ ਤਾਂ ਮਾਲਕ ਨੇ ਲਾਉਣਾ, ਆਪਾਂ ਕੁਛ ਨਹੀਂ ਕਰ ਸਕਦੇ।
ਬੰਦਾ ਕੋਸ਼ਿਸ਼ ਤੇ ਦੇਖੋ ਕਰਦਾ ਹੀ ਆ ਨਾ। ਹਾਂ, ਉਹ ਤੇ ਉਹਨੇ ਲਾਉਣਾ। ਵਧੀਆ, ਜਿਵੇਂ ਤੁਸੀਂ ਦੱਸਿਆ, ਮਿਹਨਤ ਕਰ ਸਕਦੇ ਹੋ ਔਰ ਮਿਹਨਤ ਤੁਸੀਂ ਨਿਰੰਤਰ ਜਾਰੀ ਰੱਖ ਰਹੇ ਹੋ।
ਠੀਕ, ਆਪਾਂ ਮਿਹਨਤ ਜ਼ਰੂਰ ਕਰ ਸਕਦੇ ਹਾਂ।
ਤੇ ਜਿਹੜਾ ਗੀਤਕਾਰੀ 'ਚ ਤੁਹਾਡਾ ਨਾਮ ਬਣਿਆ, ਜਾਂ ਜਿੱਦਾਂ ਤੁਸੀਂ ਆਪਣੇ ਸ਼ੌਂਕ ਦੇ ਵਿੱਚ ਆਪਣੀ ਇੱਕ ਵਧੀਆ ਲਾਈਫ ਜੀ ਰਹੇ ਹੋ, ਕੀ ਜਿਹੜੇ ਨਵੇਂ ਸਾਡੇ ਦਰਸ਼ਕ ਨਵੀਂ ਉਮਰ ਦੇ ਪ੍ਰੋਗਰਾਮ ਦੇਖਦੇ ਉਹਨਾਂ ਨੂੰ ਕੋਈ ਕਹਿਣਾ ਚਾਹੋਗੇ ਦੋ ਸ਼ਬਦ ਕਿ ਉਹਨਾਂ ਨੂੰ ਜ਼ਿੰਦਗੀ 'ਚ ਕੀ?
ਬਸ ਇਹ ਠੀਕ ਹੈ। ਮੈਂ ਪਹਿਲਾਂ ਜਿਵੇਂ budhra na jani, patt du chugath ਨੀ ਗੀਤ ਵਗੈਰਾ ਲਿਖਿਆ, ਪਰ ਮੈਂ ਨਹੀਂ ਲਾਇਕ ਕਰਦਾ ਇਹਨਾਂ ਨੂੰ ਹੁਣ, ਬਿਲਕੁਲ ਵੀ ਨਹੀਂ ਕਰਦਾ।
ਹਾਂਜੀ।
ਮੈਂ ਕਹਿਣਾ ਵੀ ਗੀਤ ਵਗੈਰਾ ਉਹੀ ਲਿਖਿਆ ਜਾਣਾ ਚਾਹੀਦਾ ਜਿਹੜੇ ਆਪਾਂ ਭੈਣਾਂ ਭੈਣੀਆਂ 'ਚ ਸਭ ਦੇ ਸਾਹਮਣੇ ਬੈਠ ਕੇ ਸੁਣ ਸਕਦੇ।
ਜੀ ਜੀ ਜੀ। ਜੀ। ਸੁਣ ਸਕੀਏ।
ਅੱਜ ਦੇ ਟਾਈਮ ਦੇ ਵਿੱਚ ਤੁਸੀਂ ਸੋਸ਼ਲ ਮੀਡੀਆ 'ਤੇ ਦੇਖੋ, ਬਹੁਤ ਜ਼ਿਆਦਾ ਗੰਦ ਆ ਰਿਹਾ, ਤੁਸੀਂ ਦੇਖੋ ਬਹੁਤ ਜ਼ਿਆਦਾ।
ਜੀ। ਹੂੰ।
ਉੱਥੇ ਕੋਈ ਬੈਨ ਨਹੀਂ, ਕੋਈ ਰੋਕ ਨਹੀਂ, ਕੋਈ ਟੋਕ ਨਹੀਂ। ਮੈਂ ਤਾਂ ਉਹਨਾਂ ਭਰਾਵਾਂ ਨੂੰ ਵੀ ਬੇਨਤੀ ਕਰਦਾ ਜਿਹੜੇ ਸੋਸ਼ਲ ਮੀਡੀਆ 'ਤੇ ਇਹੋ ਜਿਹੇ ਪਾ ਰਹੇ ਨੇ ਜਾਣੀ, ਉਹਨਾਂ ਨੂੰ ਇਹ ਸੋਚਣਾ ਚਾਹੀਦਾ ਵੀ ਜੇ ਆਪਣੀ ਧੀ ਭੈਣ ਉਹਦੇ ਨਾਲ ਬੈਠ ਕੇ ਦੇਖੇ, ਉਹ ਦੇਖ ਸਕਦੇ ਹਾਂ ਆਪਾਂ।
ਜੀ। ਜੀ ਜੀ। ਬਿਲਕੁਲ।
ਬਸ ਇਸ ਬਾਰੇ ਮੈਂ ਜ਼ਰੂਰ ਕਹਿਣਾ ਚਾਹੁੰਦਾ।
ਕਿਆ ਬਾਤ ਆ ਜੀ। ਦੇਖੋ, ਇਹਨਾਂ ਦਾ ਇੱਕ ਗੀਤ ਜਿਹੜਾ ਉਹ ਸੁਪਰ ਹਿੱਟ ਵੀ ਹੋਇਆ, ਉਸ ਜ਼ਮਾਨੇ ਦੇ ਵਿੱਚ ਰਿਕਾਰਡ ਵੀ ਹੋਇਆ, ਲੇਕਿਨ ਉਹਨਾਂ ਨੂੰ ਜੇ ਮੈਂ ਕਹਾਂ ਕਿ ਤੁਹਾਨੂੰ ਅਫਸੋਸ ਆ ਉਹ ਲਾਈਨਾਂ ਲਿਖਣ ਦਾ, ਤੁਸੀਂ ਇਹ ਕਹਿ ਸਕਦੇ?
ਬਿਲਕੁਲ, ਮੈਂ ਚਲੋ ਉਸ ਵਕਤ ਜ਼ਮਾਨੇ ਵੇਲੇ ਲਿਖਿਆ ਗਿਆ।
ਲਿਖਿਆ ਗਿਆ, ਹਾਂਜੀ, ਔਰ ਰਿਕਾਰਡ ਵੀ ਹੋ ਗਿਆ।
ਹਾਂਜੀ ਹਾਂਜੀ, ਪਰ ਮੈਂ ਚਾਹੁੰਦਾ ਧਾਰਮਿਕ ਹੈ ਜਾਂ ਮਾਤਾ ਤੇ ਵੀ ਲਿਖਿਆ ਹੋਇਆ ਮੇਰੇ ਗੀਤ ਇੱਕ ਦੋ ਬਹੁਤ ਵਧੀਆ, ਲੋਕ ਇੱਥੇ ਗਾਉਂਦੇ ਨੇ ਭੇਟਾਂ ਵਗੈਰਾ 'ਚ, ਹੋਰ ਵੀ ਗਾਉਂਦੇ ਇੱਥੇ।
ਬਾਕੀ ਫਿਰ ਵੀ ਜੇ ਤੁਹਾਡਾ ਗੀਤ ਸੁਣਦੇ ਆ ਨਾ ਆਪਾਂ, ਉਸ ਜ਼ਮਾਨੇ ਦੇ ਹੋਰ ਕਲਾਕਾਰਾਂ ਦੇ ਨਾਲ ਤੁਲਨਾ ਕਰਕੇ, ਫਿਰ ਵੀ ਉਹ ਗਾਣਾ ਤੁਹਾਡਾ ਇੰਨਾ ਨੀਵੇਂ ਪੱਧਰ ਦਾ ਨਹੀਂ ਕਹਿ ਸਕਦੇ ਉਹਨੂੰ, ਜਿਹੜੀ ਉਹਦੀ ਸ਼ਬਦਾਵਲੀ ਆ ਨਾ।
ਨਹੀਂ, ਹਾਂ, ਨਹੀਂ ਇੰਨਾ ਉਹ ਨਹੀਂ ਹੈ, ਪਰ ਫਿਰ ਵੀ ਮੈਂ ਚਾਹੁੰਦਾ ਸੀ ਵੀ ਜੇ ਇਹ ਧਾਰਮਿਕ ਹੀ ਚੱਲੇ ਸਾਰਾ ਠੀਕ ਰਹਿੰਦਾ ਹੈਗਾ ਜਾਂ ਕੋਈ ਸਮਾਜ ਦੇ ਉਸ ਦੇ ਬਾਰੇ।
ਹਾਂਜੀ, ਨਹੀਂ ਉਹ ਚਲੋ ਵਧੀਆ ਗੱਲ ਆ, ਪਰ ਇੱਕ ਦੌਰ ਜਿਹੜਾ ਦੇਖੋ ਜੀ ਅੱਜ ਤੁਸੀਂ ਉਹ ਸਾਰੇ ਦੌਰ ਹੰਢਾਏ, ਤਵਿਆਂ ਦੇ ਦੌਰ, ਤੁਸੀਂ ਸ਼ਾਇਦ ਉਹ ਵੇਚ, ਤੁਸੀਂ ਦੱਸਿਆ ਕਿ ਤੁਹਾਡੀ ਦੁਕਾਨ ਤੇ ਵੇਚਦੇ ਰਿਕਾਰਡ, ਹਾਂ।
ਹਾਂਜੀ ਹਾਂਜੀ, ਬਿਲਕੁਲ। ਰਿਕਾਰਡ ਸੀ ਪਹਿਲਾਂ, ਫਿਰ ਕੈਸਟ ਵਗੈਰਾ ਆਈਆਂ, ਫਿਰ ਟੇਪ ਵਗੈਰਾ ਆਈਆਂ।
ਉਹਦੇ ਬਾਅਦ ਜਦੋਂ ਇੱਕ ਦੌਰ ਵਿੱਚ ਇਹ ਆ ਗਿਆ, ਜਦੋਂ ਕੈਸਟ ਤੋਂ ਬਾਅਦ ਕਿ ਲੱਗਦਾ ਨਹੀਂ ਕਿ ਇਹ ਸਾਰਾ ਕੁਝ ਫੇਰ ਸਾਹਮਣੇ ਆਊਗਾ, ਜਿਵੇਂ ਹੁਣ ਅੱਜ ਅਸੀਂ ਤੁਹਾਨੂੰ ਲੱਭ ਲਿਆ ਸੁਨਾਮ ਤੋਂ ਆ ਕੇ, ਇਹ ਸੋਸ਼ਲ ਮੀਡੀਆ ਦੀ ਦੇਣ ਆ,
ਹਾਂ, ਇਹ ਤਾਂ ਮੈਂ ਮੰਨਦਾ ਤੁਹਾਡੀ ਗੱਲ।
ਮੋਬਾਈਲ ਦੀ, ਪਲੱਸ ਜਿਹੜੇ ਗਾਣੇ dari ram lakhia ਜੀ ਉਹਨਾਂ ਦੇ ਅੱਜ ਫੇਰ ਸਾਹਮਣੇ ਆ ਗਏ ਉੱਭਰ ਕੇ।
ਹਾਂਜੀ ਹਾਂਜੀ ਹਾਂਜੀ, ਹਾਂ ਬਿਲਕੁਲ,
ਇਹ ਲੱਗਦਾ ਨਹੀਂ ਸੀ ਕਿ ਇੱਕ ਦੌਰ ਕਦੀ ਆਊਗਾ, ਕਿਉਂਕਿ ਇੱਕ ਵਾਰੀ ਤੇ ਲੱਗਾ ਸੀ ਕਿ ਉਹ ਪੁਰਾਣੇ ਹੁਣ ਖਤਮ ਖਤਮ ਹੋ ਗਿਆ ਸਾਰਾ ਕੁਝ, ਪਰ ਉਹਨਾਂ ਨੂੰ ਚਾਹਣ ਵਾਲਿਆਂ ਨੇ ਉਹਨਾਂ ਨੂੰ ਬਕਾਇਦਾ ਅਪਲੋਡ ਕੀਤਾ, ਉਹ ਗਾਣੇ ਲੱਭਦੇ ਨੇ, ਹਨਾ।
ਹਾਂ ਬਿਲਕੁਲ ਬਿਲਕੁਲ। ਹਾਂਜੀ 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 ਹਾਂਜੀ।
ਤੇ ਇਹ ਜਿਹੜਾ ਬਦਲਾਅ ਆਇਆ, ਸੋਸ਼ਲ ਮੀਡੀਆ ਜਿਹੜਾ ਆਇਆ, ਇਹਨੂੰ ਤੁਸੀਂ ਕਿੱਦਾਂ ਦੇਖਦੇ ਹੋ? ਇਹ ਇੱਕ ਚੰਗੀ ਚੀਜ਼ ਆਈ ਹੈ?
ਨਹੀਂ, ਕੋਈ ਐਡਾ ਸੋਸ਼ਲ ਮੀਡੀਆ ਮੈਂ ਇਹ ਨਹੀਂ ਕਹਿੰਦਾ ਵੀ ਬਹੁਤ ਗਾਹਾਂ ਵਧਣ ਵਾਲੀ ਚੀਜ਼ ਹੈ, ਪਰ ਇਹਦੇ ਵਿੱਚੋਂ ਜਿਹੜਾ ਛੋਟੇ ਲੈਵਲ ਦਾ ਉਹ ਹੈ ਨਾ ਨੈਗੇਟਿਵਿਟੀ, ਉਹਨੂੰ ਥੋੜ੍ਹਾ ਘੱਟੋ ਘੱਟ ਕਰਨਾ ਚਾਹੀਦਾ।
ਹਾਂਜੀ ਜੀ। ਨੈਗੇਟਿਵਿਟੀ, ਹਾਂਜੀ ਹਾਂਜੀ, ਉਹਨੂੰ ਕੰਟਰੋਲ ਰੱਖਣਾ ਚਾਹੀਦਾ
ਮੇਰੇ ਖਿਆਲ ਤਾਂ ਖਤਮ ਕਰਨਾ ਚਾਹੀਦਾ। ਜੇ ਸਾਰੇ ਨਾ ਤਾਂ ਬਿਲਕੁਲ ਮਾਮੂਲੀ ਹੋਣਾ ਚਾਹੀਦਾ ਜਿਹੜਾ ਆਪਾਂ ਆਪਣੇ ਭੈਣਾਂ ਭਾਈਆਂ 'ਚ ਬੈਠ ਕੇ ਸੁਣ ਸਕੀਏ।
ਜੀ, ਭੈਣਾਂ ਭਰਾਵਾਂ ਦੇਖ ਸਕੀਏ। ਬਿਲਕੁਲ ਜੀ, ਕਿਉਂਕਿ ਦੇਖੋ ਮੋਬਾਈਲ ਐਡਾ ਕੁ ਤੁਹਾਡੇ ਹੱਥ 'ਚ ਫੜਿਆ, ਇਹਦੇ 'ਚ ਸਾਰਾ ਕੁਝ ਇਹ 'ਚ ਸਮਾ ਗਿਆ ਜੀ।
ਹਾਂ ਬਿਲਕੁਲ
ਟੈਲੀਵਿਜ਼ਨ ਇਹਦੇ 'ਚ ਵੜ ਗਿਆ, ਰੇਡੀਓ ਇਹਦੇ 'ਚ ਵੜ ਗਿਆ, ਹੈਂ, ਉਹ ਤਵੇ ਵਾਲੀਆਂ ਮਸ਼ੀਨਾਂ, ਹਰ ਚੀਜ਼,
ਬਿਲਕੁਲ, ਹਾਂ, ਰਿਕਾਰਡ ਪਲੇਅਰ ਸਭ ਟੋਟਲੀ ਮੋਬਾਈਲ ਸਭ ਕੁਛ ਹੈ ਜੀ।
ਘੜੀ,
ਹਾਂਜੀ,
ਹਰ ਇੱਕ ਚੀਜ਼ ਉਹਦੇ 'ਚ ਵੜ ਗਈ ਆ। ਇੱਥੇ ਬੈਠੇ ਤੁਸੀਂ ਪੂਰੀ ਦੁਨੀਆ ਨਾਲ ਜੁੜੇ। ਮਤਲਬ ਤੁਹਾਡੇ ਖਿਆਲ 'ਚ ਜਿਹੜਾ ਬਦਲਾਅ ਹੈ ਵਧੀਆ ਚੀਜ਼ ਆ, ਜਿਹੜਾ ਨਵਾਂ ਜੀ
ਬਦਲਾਅ ਵਧੀਆ ਚੀਜ਼ ਹੈ, ਪਰ ਜਿੱਥੇ ਤੱਕ ਹੋ ਸਕੇ ਲਿਮਟ ਲਿਮਟ 'ਚ ਹੋਵੇ।
ਕੰਟਰੋਲ ਰੱਖਣਾ ਚਾਹੀਦਾ ਨਾ।
ਹਾਂ ਜੀ,
ਦੇਖੋ ਦੇਖੋ, ਗੱਲ ਕਰਨ ਦਾ ਢੰਗ ਤੁਹਾਡਾ ਕੀਲਨ ਵਾਲਾ ਢੰਗ ਆ ਜੀ, ਸੱਚੀ ਗੱਲ ਆ ਜੀ ਉਸਤਾਦ ਜੀ। ਸੋ ਭਾਜੀ ਹੋਰ ਕਹਿਣਾ ਚਾਹੋਗੇ ਕੁਛ?
ਨਹੀਂ ਬਸ ਵੀਰ ਜੀ, ਬਹੁਤ ਬਹੁਤ ਧੰਨਵਾਦ ਤੁਸੀਂ ਆਏ।
Thank you, ਧੰਨਵਾਦ ਤੁਹਾਡਾ ਇੰਨਾ ਜ਼ਿਆਦਾ ਕਰਦੇ ਆ ਕਿ ਭਾਜੀ ਕੋਲ ਜਦੋਂ ਦੁਕਾਨ ਤੇ ਪਹੁੰਚੇ ਤੇ ਕਹਿੰਦੇ ਕਿ ਮਤਲਬ ਬਹੁਤ ਬਿਜੀ ਸ਼ਡਿਊਲ ਆ, ਤੇ ਫਿਰ ਇਹ ਰਿਕੁਐਸਟ ਕੀਤੀ ਵੀ ਫਿਰ ਵੀ ਤੁਸੀਂ ਟਾਈਮ ਕੱਢਿਆ।
ਨਹੀਂ, ਤੁਹਾਡਾ ਵੀ ਹੈ ਵੀਰ ਜੀ,
ਸੋ ਦਰਸ਼ਕੋ, ਇਹ ਸਨ ਸਾਡੇ ਨਾਲ Raj Sunami ਜੀ, ਪ੍ਰਸਿੱਧ ਗੀਤਕਾਰ ਵੀ ਨੇ, ਪਰ ਤੇ ਬਾਕੀ ਵਿਸ਼ੇਸ਼ਤਾਵਾਂ ਤੁਹਾਨੂੰ ਦੱਸੀਆਂ ਜੀ, ਇਲੈਕਟ੍ਰੋਨਿਕਸ ਦਾ ਬਹੁਤ ਵੱਡੇ ਮਾਹਿਰ ਨੇ ਤੇ ਅੱਜ ਇਹਨਾਂ ਨੇ ਟਾਈਮ ਕੱਢ ਕੇ ਆਪਣੇ ਪੁਰਾਣੇ ਗੀਤਾਂ ਬਾਰੇ ਸਾਡੇ ਨਾਲ ਗੱਲ ਕੀਤੀ ਹੈ, ਆਪਣੀ ਜ਼ਿੰਦਗੀ ਦੇ ਲਾਈਫ ਸਟਾਈਲ ਬਾਰੇ ਕੀਤੀ ਹੈ। ਸੋ ਭਾਜੀ, ਤੁਸੀਂ ਸਾਡੇ ਪ੍ਰੋਗਰਾਮ 'ਚ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਵੀਰ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।